ਬਲਿਹਾਰੀ ਕੁਦਰਤ ਵਸਿਆ। ਅਸੀਂ ਰੱਬ ਨੂੰ ਬਾਹਰ ਭਾਲਨੇ ਹਾਂ। ਆਹ ਜਿਹੜੇ ਦਰਖਤ ਲਗਾਏ ਨੇ ਨਾ ਸਕੂਲਾਂ 'ਚ, ਘਰਾਂ 'ਚ, ਇਹ ਰੱਬ ਹੈ। ਮਤਲਬ ਗੁਰੂ ਸਾਹਿਬ ਨੇ ਆਪ ਨੇ ਕਿਹਾ, ਬਲਿਹਾਰੀ ਕੁਦਰਤ ਵਸਿਆ। ਕਿਸਾਨ ਹੋ ਗਏ, ਮਜ਼ਦੂਰ ਹੋ ਗਏ, ਜ਼ਮੀਨਾਂ 'ਚ ਅੱਗ ਲਾਉਣ ਮਨ੍ਹਾ ਕੀਤਾ ਵੀ ਲਾਉਂਦੇ ਆ, ਨਾਲ ਦਾ ਸੜਦੇ ਆ। ਲਾ ਘਰਾਂ ਤੁਰ ਜਾਂਦੇ ਆ, ਧਿਆਨ ਕਦੇ ਕੀਤਾ ਨਹੀਂ। ਕਦਰ ਕਰੋ ਇਹਨਾਂ ਦੀ। ਰਾਤ ਨੂੰ ਸੌਂਦੇ ਜਿਹੜਾ ਤੁਹਾਨੂੰ ਸਾਹ ਆਉਂਦਾ ਨਾ, ਇਹਨਾਂ ਕਰਕੇ ਆਉਂਦਾ। ਅਗਰ ਤੁਸੀਂ ਸਾਰੇ ਵਰਲਡ 'ਚੋਂ ਪੂਰੇ ਦਰਖਤ ਕੱਟਦੇ ਹੋ ਨਾ, ਮੌਤਾਂ ਹੋਣੀਆਂ ਸੰਭਵ ਹੈ ਬਿਲਕੁਲ। ਇਹ ਪਹਿਲੋਂ ਮਸਜਿਦ ਸੀ, ਇੱਥੇ ਪਹਿਲਾਂ ਗੁਰੂ ਘਰ ਦਾ ਕਾਰਜ ਹੁੰਦਾ ਸੀ, ਗੁਰਦੁਆਰਾ ਸਾਹਿਬ ਲਾਈ। ਦੇਖੋ, ਗੁਰੂ ਘਰ ਦੇ ਉੱਪਰ ਹੀ ਕੁਦਰਤ ਲੱਗੀ ਹੈ। ਇਹੀ ਜ਼ਿੰਦਗੀ ਹੈ। ਇਸ ਦੁਨੀਆ 'ਚ ਦੋ ਹੀ ਮਿੱਤਰ ਨੇ, ਨਾ ਕੋਈ ਉਹ ਦੋ ਮਿੱਤਰ ਪੈਸਿਆਂ ਦਾ ਭੁੱਖਾ ਹੈ, ਨਾ ਸੋਨੇ ਚਾਂਦੀ ਦਾ। ਗੁਰੂ ਗ੍ਰੰਥ ਸਾਹਿਬ ਕਾਹਦਾ ਭੁੱਖਾ ਹੈ? ਗੋਬਿੰਦ ਭਾਉ ਭਗਤ ਭੁੱਖਾ, ਤੁਹਾਡੇ ਆਟੇ ਦਾ, ਤੁਹਾਡੇ ਰੁਪਈਏ ਦਾ ਭੁੱਖਾ ਨਹੀਂ।
ਇਹ ਜੇ ਹੋਏਗੀ।
ਦੂਜਾ ਦਰਖਤ ਸਾਥੀ ਹੈ, ਮਰਨ ਲੱਗਿਆਂ ਸਾਡੇ ਥੱਲੇ ਪੈਂਦਾ ਹੈ, ਜਿਉਂਦਿਆਂ ਜੀ ਆਕਸੀਜਨ ਦੇ ਰਿਹਾ ਸਾਨੂੰ। ਹਾਂਜੀ, ਦੇਖੋ ਫਿਰ।